ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦੂ ਜੀ ਉਹਨਾਂ ਦੀ ਅਗਿਆਤਤਾ ਤੇ ਅਤੇ ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੋਪਾਲ ਸਿੰਘ ਜੀ ਪੁੱਲਰ ਦੀ ਅਗਿਆਤਤਾ ਤੇ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ ਟੈਰਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋਗਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਨੂੰ 290 ਗ੍ਰਾਮ ਹਿਰੋਇਨ ਮਿਲੀ ਸੀ। ਉਹੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ ਇੱਕ ਕਰਨਦੀਪ যাদਬ ਹੈ, ਮੁਕੇਸ਼ যাদਬ ਔਰ 사ਜਨ ਸਿੰਘ ਇਹ ਖੰਡਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਪਜੰਦੀ ਫਰਾਗ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ। ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਔਰ 18 ਤਰੀਕ ਨੂੰ ਕਰਨਦੀਪ ਜਾਦਵ ਹੈਗਾ ਇਹਦੇ ਕੋਲ 1 ਕਿਲੋ ਹੀਰਨ ਰਿਕਵਰ ਹੋਈ ਆ ਔਰ ਇੱਕ ਪਿਸਟਲ ਬੱਤੀਪੋਰ ਦਾ ਦੋ ਰਾਉਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਆ ਏਸੀਪੀ ਵੈਸ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਸ਼ਾਟਾ ਬਨੋਦ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡਿਊਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬੱਬਰ ਨਾਨਕ ਸਾਈਡ ਉੱਥੋਂ ਇਹ ਪਾਕਿਸਤਾਨ ਲਿੰਕਸ ਦਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ ਔਰ ਇਹ ਜਿਹੜਾ ਉਹੜਾ ਕਰਨ ਜਾਦਵ ਹੈਗਾ ਸਟਿਲ ਔਨ ਰਿਮਾਂਡ ਹੈ ਬਾਕੀ ਫਰਦਰ ਇਹਦੀ ਪੁਸ਼ਕਿਸ਼ ਚੱਲ ਰਹੀ ਹੈ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਕੈਂਠਾਣੇ ਵਿੱਚ ਇੱਕ ਮੰਗਲ ਸਿੰਘ ਨਾਂ ਦਾ ਵਿਅਕਤੀ ਹੈਗਾ ਉਹ ਮਾਵਾ ਪਿੰਡ ਥਾਣਾ ਘਰੇਂਡਾ ਦਾ ਰਹਿਣ ਵਾਲਾ ਹੈਗਾ ਉਹਦੇ ਕੋਲੋਂ ਵੀ 1 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਇੰਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਠਾ ਨੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗਫਤਾਰ ਕੀਤਾ ਔਰ ਇਹ ਇਹਨੂੰ ਅਸੀਰਮਾਨ ਲੈ ਕੇ ਥੋਰੜੀ ਕੋਸ਼ਿਸ਼ ਕਰ ਰਹੇ ਆ ਬੈਕਵਰਡ ਫੋਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ ਤੇ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਆ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ACP ਵੈਸਟ ਨੂੰ ਇਹਨੂੰ ਕਰਾਨੇ ਚ ਸਾਰੀ ਕੀਤੀ ਗਈ ਆ ਔਰ ਈਮਾਨਯੋਗ ਸ਼੍ਰੀ ਗੁਰਪਸੇਹ ਜੀ ਪੁੱਲਰ ਕਮਿਸ਼ਨਰ ਅਮਰ ਸਰ ਉਹਨਾਂ ਦੀ ਦੇਖਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਜੋ ਜਿਹੜੇ ਮਾਰੇ ਹਨਸਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ